ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, 8 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 5 ਕੁੰਡੇ ਗਿਣ ਲੈਣੇ, ਫਿਰ 5, ਫਿਰ 5, ਪੰਜ ਪੰਜ ਕੁੰਡੇ ਗਿਣਦੇ ਹੋਏ 2 ਕੁੰਡੇ ਤੁਸੀਂ ਵੱਧ ਰੱਖਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਪੰਜ ਕੁੰਡੇ ਸਿੱਧੇ ਬਣਾਉਣੇ। 1, 2, 3, 4, 5। ਧਾਗਾ ਆਪਣੇ ਵੱਲ ਨੂੰ ਕਰਨਾ, ਪੰਜਾਂ ਕੁੰਡਿਆਂ ਨੂੰ ਪੁੱਠਾ ਬਣਾਉਂਦੇ ਹੋਏ ਵਲ ਮਾਰਨਾ ਦੋ ਵਾਰ। 1, 2, 3, 4, 5। ਦੁਬਾਰਾ ਫਿਰ ਪੰਜ ਕੁੰਡੇ ਸਿੱਧੇ, 1, 2, 3, 4, 5। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਪੰਜਾਂ ਕੁੰਡਿਆਂ ਨੂੰ ਪੁੱਠਾ ਬਣਾਉਂਦੇ ਹੋਏ ਦੋ ਵਾਰ ਵਲ ਮਾਰਨਾ। ਇਹ ਦੋ ਹੋ ਗਏ, 3, 4, 5। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜੇ ਕੁੰਡਿਆਂ ਨੂੰ ਵਲ ਮਾਰਿਆ ਉਹਨਾਂ ਦਾ ਵਲ ਲਾਹੁਣਾ। 1, 2, 3, 4, 5। ਬਣਾਉਣਾ ਨਹੀਂ, ਇਹਨਾਂ ਨੂੰ ਇਸੇ ਤਰ੍ਹਾਂ ਰਹਿਣ ਦੇਣਾ। ਅਗਲੇ ਜਿਹੜੇ ਕੁੰਡੇ ਸਿੱਧੇ ਬਣਾਏ ਪੰਜ, ਉਹਨਾਂ ਪੰਜਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਜਿਨ੍ਹਾਂ ਨੂੰ ਵਲ ਮਾਰਿਆ ਉਹਨਾਂ ਦਾ ਵਲ ਲਾਹੁਣਾ, ਜਿਹੜੇ ਪੰਜ ਕੁੰਡੇ ਸਿੱਧੇ ਬਣਾਏ ਉਹਨਾਂ ਨੂੰ ਪੁੱਠੇ ਬਣਾਉਣਾ। ਲਾਸਟ ਵਾਲਾ ਕੁੰਡਾ ਵੀ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧੇ ਬਣਾਉਣਾ। 3, 4, 5। ਜਿਹੜੇ ਪੰਜਾਂ ਕੁੰਡਿਆਂ ਦਾ ਵਲ ਲਾਹਿਆ, ਇਹਨਾਂ ਪੰਜਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ।
ਪੰਜਾਂ ਕੁੰਡਿਆਂ ਦੇ ਪੰਜ ਕੁੰਡੇ ਹੀ ਬਣਾਉਣੇ। ਇੱਕ ਬਣਾ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੁਬਾਰਾ ਫਿਰ ਬਣਾਉਣਾ। ਇਹ ਤਿੰਨ ਬਣ ਗਏ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਵਾਰੀ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਪੰਜਾਂ ਕੁੰਡਿਆਂ ਦੇ ਪੰਜ ਕੁੰਡੇ ਬਣ ਗਏ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਪੰਜ ਕੁੰਡੇ ਸਿੱਧੇ, 1, 2, 3, 4, 5। ਪੰਜਾਂ ਕੁੰਡਿਆਂ ਦਾ ਵਲ ਲਾਇਆ, ਪੰਜਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਪੰਜਾਂ ਕੁੰਡਿਆਂ ਦੇ ਪੰਜ ਕੁੰਡੇ ਬਣਾਉਣੇ। ਇੱਕ ਬਣਾ ਲਿਆ, ਇਹ ਤਿੰਨ ਬਣ ਗਏ। ਫਿਰ ਵਲ ਮਾਰਨਾ, ਇਹ ਪੰਜ ਕੁੰਡੇ ਬਣ ਗਏ। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ। ਇਹ ਮੈਂ ਚੌਥੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ। ਪੰਜਵੀਂ ਸਿਲਾਈ ਵਿੱਚ ਹੁਣ ਇਹਨਾਂ ਪੰਜਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ। ਇਹਨਾਂ ਪੰਜਾਂ ਕੁੰਡਿਆਂ ਨੂੰ ਵਲ ਮਾਰਨਾ। ਇਹ ਦੋ ਹੋ ਗਏ, ਇਹ ਤਿੰਨ, ਚਾਰ, ਪੰਜ। ਜਿਹੜੇ ਪੰਜਾਂ ਕੁੰਡਿਆਂ ਤੇ ਪਹਿਲੀ ਸਿਲਾਈ 'ਚ ਡਿਜ਼ਾਈਨ ਬਣਿਆ ਸੀ, ਉਹ ਪੰਜ ਕੁੰਡੇ ਹੁਣ ਸਿੱਧੇ ਬਣਾਉਣੇ। 1, 2, 3, 4, 5। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ ਪੰਜ ਕੁੰਡੇ ਸਿੱਧੇ ਬਣਾਏ, ਉਹਨਾਂ ਤੇ ਡਿਜ਼ਾਈਨ ਬਣਨਾ। ਜਿਹੜੇ ਪੰਜਾਂ ਕੁੰਡਿਆਂ ਤੇ ਪਹਿਲੀ ਸਿਲਾਈ 'ਚ ਡਿਜ਼ਾਈਨ ਬਣਿਆ, ਉਹਨਾਂ ਨੂੰ ਸਿੱਧੇ ਬਣਾਉਣਾ। ਪੰਜਵੀਂ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ। ਡਿਜ਼ਾਈਨ ਦੀਆਂ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ। ਜਿਹੜੇ ਕੁੰਡੇ ਸਿੱਧੇ ਬਣਾਏ, ਉਹਨਾਂ ਨੂੰ ਪੁੱਠੇ ਬਣਾਉਣਾ, ਜਿਨ੍ਹਾਂ ਨੂੰ ਵਲ ਮਾਰਿਆ, ਉਹਨਾਂ ਦਾ ਵਲ ਲਾਹੁਣਾ। ਇਹ ਮੈਂ ਛੇਵੀਂ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਬਣਾ ਕੇ ਸੱਤਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ। ਜਿਹੜੇ ਕੁੰਡਿਆਂ ਦਾ ਵਲ ਲਾਇਆ ਪੰਜਾਂ ਦਾ, ਪੰਜਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਪੰਜਾਂ ਕੁੰਡਿਆਂ ਦੇ ਪੰਜ ਕੁੰਡੇ ਹੀ ਬਣਾਉਣੇ। ਇਹ ਤਿੰਨ ਬਣ ਗਏ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੰਜ ਕੁੰਡੇ ਬਣ ਗਏ।
ਅਗਲੇ ਪੰਜਾਂ ਕੁੰਡਿਆਂ ਨੂੰ ਸਿੱਧੇ ਬਣਾਉਣਾ। 1, 2, 3, 4, 5। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਜਿਹੜੇ ਪੰਜਾਂ ਕੁੰਡਿਆਂ ਦਾ ਵਲ ਲਾਇਆ, ਇਹਨਾਂ ਪੰਜਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਪੰਜਾਂ ਕੁੰਡਿਆਂ ਦੇ ਪੰਜ ਕੁੰਡੇ ਬਣਾਉਣੇ। ਇਹ ਤਿੰਨ ਬਣ ਗਏ, ਇਹ ਪੰਜ ਕੁੰਡੇ ਬਣ ਗਏ। ਲਾਸਟ ਵਾਲੇ ਕੁੰਡੇ ਸਿੱਧੇ। ਡਿਜ਼ਾਈਨ ਦੀਆਂ 7 ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਅੱਠਵੀਂ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਅੱਠਵੀਂ ਸਿਲਾਈ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ 8 ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ 8 ਸਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.